ਤੱਕ
ਵੀਡੀਓ ਭਾਈ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਭਗਵੰਤ ਮਾਨ ਕੋਲੇ ਪਹੁੰਚ ਕੇ ਆਪਣਾ ਜਿਹੜਾ ਉਹ ਹੈ ਆਪਾਂ ਨੂੰ ਸੰਦ ਉਹ ਮਿਲ ਸਕਣ।
ਜੇ ਤੁਹਾਨੂੰ ਖੇਤੀਬਾੜੀ ਵਾਲੇ ਸੰਦ ਮਿਲ ਗਏ, ਫਿਰ ਇਹ ਪੱਕੀ ਗੱਲ ਆ ਵੀ ਤੁਸੀਂ ਅੱਗ ਨਹੀਂ ਲਾਉਂਦੇ?
ਨਹੀਂ ਲਾਉਂਦੇ ਜੀ।
ਬਾਈ ਆ ਕਿਸਾਨ ਭਰਾ ਆਏ ਨੇ ਆਪਣੇ ਕੋਲੇ, ਇਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਬਾਈ ਭਗਵੰਤ ਸਿੰਘ ਮਾਨ ਜੀ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਇੱਕ ਬੇਨਤੀ ਕਰਨੀ ਆ। ਆਪਾਂ ਆਮ ਹੀ ਕਹਿ ਦੇਣਾ ਵੀ ਕਿਸਾਨ ਪਰਾਲੀ ਨੂੰ ਅੱਗ ਲਾ ਕੇ ਵਾਤਾਵਰਨ ਨੂੰ ਦੂਸ਼ਿਤ ਕਰ ਰਿਹਾ। ਸਰਕਾਰ ਨੇ ਇੱਕ ਬਹੁਤ ਵਧੀਆ ਸਕੀਮ ਚਲਾਈ ਆ ਸਬਸਿਡੀ ਤੇ ਸੰਦ ਦੇਣ ਦੀ, ਵੀ ਕਿਸਾਨ ਭਰਾਵੋ ਤੁਸੀਂ ਪਰਾਲੀ ਨਾ ਮਚਾਓ, ਇਹਨੂੰ ਐਂ ਵਾਹਨ ਦੇ ਵਿੱਚ ਵਾਹ ਕੇ ਵਿੱਚ ਹੀ ਗਾਲ ਦਿਓ। ਪਰ ਸਰਕਾਰ ਨੇ ਤਾਂ ਉਹ ਸਕੀਮ ਚਲਾਤੀ, ਨੀਚੇ ਵਾਲੀ ਅਫਸਰਸ਼ਾਹੀ ਇਹਨਾਂ ਨੂੰ ਰਾਹ ਨਹੀਂ ਦੇ ਰਹੀ। ਕੀ ਕੀ ਤਕਲੀਫਾਂ ਆਉਂਦੀਆਂ ਨੇ ਇਹਨਾਂ ਨੂੰ ਸਾਰੀਆਂ ਗੱਲਾਂ ਬਾਈ ਹੋਰੀ ਦੱਸਣਗੇ ਤੇ ਵੀਡੀਓ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਜੀ ਤੱਕ ਜ਼ਰੂਰ ਪਹੁੰਚਾ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕੀ ਤਕਲੀਫ ਆਉਂਦੀ ਆਪਾਂ ਨੂੰ ਜੀ?
ਤਕਲੀਫ ਤਾਂ ਐ ਜੀ, ਭਗਵੰਤ ਮਾਨ ਨੇ ਜੋ ਆਪਾਂ ਨੂੰ ਆਪ ਸਬਸਿਡੀ ਦਿੱਤੀ ਹੈ, ਬਹੁਤ ਵਧੀਆ ਕੰਮ ਕਰਿਆ ਜੀ।
ਹਾਂਜੀ।
ਪਰ ਜਿਹੜਾ ਸਬਸਿਡੀ ਦੇ ਸ਼ਰਤਾਂ ਰੱਖੀਆਂ ਨੇ, ਜਿਵੇਂ ਰਿਟਰਨਾਂ ਭਾਲਦੇ ਨੇ ਪੰਦਰਾਂ ਪੰਦਰਾਂ ਲੱਖ ਦੀਆਂ, ਸੋਲਾਂ ਸੋਲਾਂ ਲੱਖ ਦੀਆਂ, ਆਹ ਗਰੁੱਪ ਬਣਾਉਣਾ ਕਹਿੰਦੇ ਨੇ ਵੀ ਉਹ ਹੁਣ ਪੱਚੀ ਦਿਨਾਂ 'ਚ ਰਜਿਸਟਰਡ ਗਰੁੱਪ ਕਿੱਥੋਂ ਹੋਊਗਾ? ਵੀ ਜਿਹੜਾ ਪੈਂਤੀ ਦਿਨ ਹੋ ਗਏ, ਹਾਂ, ਪੱਚੀ ਦਿਨ ਦਾ।
ਗਰੁੱਪ ਬਣਾਉਣ ਨੂੰ ਪੈਂਤੀ ਦਿਨ ਲੱਗਦੇ ਆ, ਪਰ ਸਮਾਂ ਸਮਾਂ ਪੱਚੀ ਦਿਨ ਦਾ।
ਵੀ ਇਸ ਕਰਕੇ ਅਸੀਂ ਤਾਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਇਹ ਜਿਹੜੀ ਉੱਤੇ ਸ਼ਰਤਾਂ ਰੱਖੀਆਂ ਨੇ ਇਹਨਾਂ ਨੂੰ ਉਹ ਕਰੇ।
ਹੂੰ
ਤੇ ਸ਼ਰਤਾਂ ਜਿਵੇਂ ਰਿਟਰਨਾਂ ਭਰਨ ਦੀ ਹੈ ਜੀ, ਹੁਣ ਰਿਟਰਨਾਂ ਕਿਹੜਾ ਜ਼ਿਮੀਂਦਾਰ ਭਰਦਾ?
ਕਿਹੜੀਆਂ ਕਿਹੜੀਆਂ ਸ਼ਰਤਾਂ ਨੇ? ਹੂੰ ਅੱਛਾ।
ਕੋਈ ਜ਼ਿਮੀਂਦਾਰ ਨਹੀਂ ਭਰਦਾ। ਇਸ ਕਰਕੇ ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਰਿਟਰਨ ਵਾਲੇ ਜਿਹੜੀ ਉੱਤੇ ਇਹਨਾਂ ਨੇ ਸ਼ਰਤ ਰੱਖੀ ਉਹਨੂੰ ਬੰਦ ਕਰਨ ਤੇ ਸਾਨੂੰ ਸਿੱਧੇ ਰੂਪ ਦੇ ਵਿੱਚ ਜਿਵੇਂ ਪਹਿਲਾਂ ਸਬਸਿਡੀ ਮਿਲਦੀ ਉਸ ਤਰ੍ਹਾਂ ਮਿਲਣੀ ਚਾਹੀਦੀ।
ਹੂੰ ਜੇ ਤੁਹਾਨੂੰ ਖੇਤੀਬਾੜੀ ਵਾਲੇ ਸੰਦ ਮਿਲ ਗਏ, ਫਿਰ ਇਹ ਪੱਕੀ ਗੱਲ ਆ ਵੀ ਤੁਸੀਂ ਅੱਗ ਨਹੀਂ ਲਾਉਂਦੇ?
ਨਹੀਂ ਲਾਉਂਦੇ ਜੀ। ਜੇ ਸੰਦ ਮਿਲ ਗਏ ਜਾਂ ਕਿਉਂ ਅੱਗ ਲੱਗੂ ਜੀ ਅਗਲਾ?
ਕਿਉਂਕਿ ਉਹ ਕਾਮਯਾਬ ਨੇ ਸੰਦ ਜਾਂ ਨਾ?
ਕਾਮ ਨਾ ਕਾਮਯਾਬ ਨਹੀਂ, ਵਧੀਆ ਕਾਮਯਾਬ ਨੇ।
ਕੀ ਕੀ ਸੰਦ ਮਿਲਦੇ ਨੇ?
ਜਿਵੇਂ ਬੇਲਰ ਮਿਲਦਾ ਜੀ, ਆਹ ਹੋਰ ਜਿਹੜੇ ਇਹਨਾਂ ਦੇ ਸਿਸਟਮ ਆਉਂਦੇ ਨੇ ਜੀ ਸਾਰੇ, ਉਹ ਬਹੁਤ ਵਧੀਆ ਨੇ।
ਹੂੰ
ਸੁਪਰ ਸੀਡਰ ਆਉਂਦਾ ਜੀ।
ਬਣਾ ਦਿੰਦੇ ਆ ਪਰਾਲੀ ਦੀ ਚੂਰੀ ਉਹ?
ਮਾਂ ਜਮਾ ਜੀ ਨਾ।
ਸਰਕਾਰ ਦਾ ਇਹ ਉਪਰਾਲਾ ਤਾਂ ਚੰਗਾ ਮੰਨਦੇ ਹੋ ਤੁਸੀਂ, ਹਨਾ?
ਹਾਂ, ਇਹਨੂੰ ਤਾਂ ਚੰਗਾ ਮੰਨਦੇ ਜੀ, ਪਰ ਜਿਹੜੇ ਆ ਸ਼ਰਤਾਂ ਰੱਖੀਆਂ ਨੇ ਕੋਈ ਰਿਟਰਨ ਨਹੀਂ ਭਰਦਾ, ਇਹ ਅਸੀਂ ਗਲਤ ਮੰਨਦੇ ਹਾਂ ਵੀ ਇਹ ਸ਼ਰਤਾਂ ਹਟਾਈਆਂ ਜਾਣ ਉੱਥੋਂ ਜੀ।
ਹੂੰ ਸ਼ਰਤਾਂ ਬਾਹਲੀਆਂ ਲਾਤੀਆਂ।
ਬਾਹਲੀਆਂ ਸ਼ਰਤਾਂ ਲਾਤੀਆਂ, ਜਿਹੜੇ ਹੁਣ ਗਰੁੱਪ ਉਹ ਤੀਹ ਪੈਂਤੀ ਦਿਨ ਲੱਗਦੇ ਨੇ ਉਹਨੂੰ ਰਜਿਸਟਰ ਗਰੁੱਪ ਬਣਾਉਣ ਨੂੰ ਜੀ।
ਅੱਛਾ।
ਜਿਵੇਂ ਪਹਿਲਾਂ ਸਬਸਿਡੀ ਦਿੰਦੀ ਸਰਕਾਰ ਉਸ ਤਰ੍ਹਾਂ ਹੀ ਦੇਵੇ ਜੀ।
ਇੱਕ ਹੋਰ ਗੱਲ ਆ, ਕਹਿੰਦੇ ਵੀ ਜਿਹੜੇ ਕੰਪਨੀਆਂ ਨੇ ਸੰਦ ਬਣਾਉਣ ਵਾਲੇ, ਉਹ ਸੰਦ ਮਹਿੰਗੇ ਵੀ ਕਰ ਦਿੰਦੇ ਨੇ।
ਉਹ ਫਿਰ ਉਹ ਤਾਂ ਹੈਗੀ ਹੈ ਜੀ ਸਰਕਾਰ ਵੀ ਉਹ ਮੈਂ ਉਹਨਾਂ ਨੂੰ ਮਾੜਾ ਜਿਹਾ ਉੱਤਰ ਤੇ ਲਿਆਵੇ ਜੀ।
ਹਾਂ, ਸਰਕਾਰ ਪੈਸਾ ਦੇ ਰਹੀ ਆ, ਕਿਸਾਨਾਂ ਤੱਕ ਪਹੁੰਚ ਨਹੀਂ ਰਿਹਾ ਸਿੱਧੇ ਸ਼ਬਦਾਂ 'ਚ।
ਹਾਂ, ਪਹੁੰਚ ਨਹੀਂ ਰਿਹਾ ਸਿੱਧੇ ਜਵਾਬ। ਹਾਂ ਜੀ, ਉਹੀ ਗੱਲ ਹੈ ਜੀ।
ਵੀ ਜੇ ਕੁਝ ਵੀ ਦੇਣਾ ਤਾਂ ਹਨਾ ਪੂਰੀ ਪੜਤਾਲ ਕਰਕੇ।
ਸਿੱਧਾ, ਹਾਂ, ਕਿਸਾਨਾਂ ਨੂੰ ਪੂਰੀ ਪੜਤਾਲ ਕਰਕੇ ਸਿੱਧਾ ਕਿਸਾਨਾਂ ਨੂੰ ਦੇਵੇ ਜੀ, ਤਾਂ ਕਿ ਹਰ ਇੱਕ ਬੰਦੇ ਕੋਲੇ ਜਾਵੇ ਜੀ ਉਹ ਸੰਦ।
ਬਿਲਕੁਲ ਬਈ
ਵੀਡੀਓ ਭਾਈ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਭਗਵੰਤ ਮਾਨ ਕੋਲੇ ਪਹੁੰਚ ਕੇ ਆਪਣਾ ਜਿਹੜਾ ਉਹ ਹੈ ਆਪਾਂ ਨੂੰ ਸੰਦ ਉਹ ਮਿਲ ਸਕਣ।
ਜੀ ਤੱਕ। ਹੂੰ ਠੀਕ ਆ ਜੀ ਬਾਈ, ਕਰ ਦਿਓ ਸ਼ੇਅਰ। ਬਾਈ ਹੋਰਾਂ ਦੀ ਬੇਨਤੀ ਹੈਗੀ, ਇਹ ਇਕੱਲੇ ਬਾਈ ਹੋਰਾਂ ਦੀ ਬੇਨਤੀ ਨਹੀਂ, ਸਾਰੇ ਪੰਜਾਬ ਦੇ ਕਿਸਾਨਾਂ ਦੀ ਬੇਨਤੀ ਆ।
ਸਾਰੇ ਪੰਜਾਬ ਦੀ ਬੇਨਤੀ ਹੈ ਜੀ। ਹੂੰ
ਕਿਸਾਨਾਂ ਦੀ ਬੇਨਤੀ ਵੀ ਨਾ ਮੰਨੋ, ਕੱਲਾ ਕੱਲਾ ਬੰਦਾ ਜਿਹੜਾ ਪੰਜਾਬ 'ਚ ਰਹਿੰਦਾ ਜਿਹਨੂੰ ਧੂਏ ਤੋਂ ਤਕਲੀਫ ਆ, ਉਹਦੀ ਬੇਨਤੀ ਆ। ਸੋ ਜਰੂਰ ਸ਼ੇਅਰ ਕਰ ਦਿਓ ਬਾਈ। ਜਿਹੜਾ ਸਬਸਿਡੀ ਵਾਲੇ ਸੰਦਾਂ 'ਚ ਘੁਟਾਲੇ ਹੁੰਦੇ ਨੇ, ਉਲਝਾਅ ਹੁੰਦਾਗਾ, ਉਹ ਦੂਰ ਕੀਤਾ ਜਾਵੇ। ਕੋਈ ਹੋਰ ਤਕਲੀਫ ਤਾਂ ਨਹੀਂ ਜੀ?
ਨਾ ਜੀ, ਹੋਰ ਕੋਈ ਚੱਕਰ ਨਹੀਂ, ਬਸ ਆਹੀ ਜਿਹੜੇ ਦੋ ਤਿੰਨ ਉੱਤੇ ਸ਼ਰਤਾਂ ਰੱਖੀਆਂ ਨੇ ਜੀ, ਇਹਨਾਂ ਨੂੰ ਉਹ ਕਰਿਆ ਜਾਵੇ ਤਾਂ ਕਿ ਕਿਸਾਨਾਂ ਤੱਕ ਸਬਸਿਡੀ ਪਹੁੰਚ ਸਕੇ ਜੀ।
ਹੂੰ ਇੱਕ ਲਾਈਟ ਵਾਲੀ ਗੱਲ ਆ, ਭਗਵੰਤ ਮਾਨ ਲਾਈਟ ਵਧੀਆ ਦੇਈ ਜਾਂਦਾ ਕਿ ਨਾ?
ਲਾਈਟ ਪੂਰੀ ਵਧੀਆ ਜੀ ਆਉਂਦੀ ਹੈ ਜੀ, ਪੂਰੀ ਵਧੀਆ ਆਉਂਦੀ।
ਪੂਰੀ ਵਧੀਆ। ਹੁਣ ਤਾਂ ਨਹੀਂ ਰਾਤ ਨੂੰ ਮੋਟਰ ਤੇ ਜਾਣ ਦੀ ਲੋੜ?
ਨਾ ਨਾ ਜੀ ਨਾ, ਤੁਹਾਨੂੰ ਕੋਈ ਲੋੜ ਨਹੀਂ।
ਜਿਹੜਾ ਚੰਗਾ ਕੰਮ ਉਹ ਤਾਂ ਚੰਗਾ ਹੀ ਆ ਨਾ।
ਆ ਚੰਗੇ ਨੂੰ ਤਾਂ ਚੰਗਾ ਹੀ ਕਿਹਾ ਜਾਊਗਾ ਜੀ। ਹਾਂ, ਠੀਕ ਹੈ, ਹਾਂਜੀ।
ਠੀਕ ਆ ਬਾਈ, ਧੰਨਵਾਦ ਜੀ, ਕਰ ਦਿਓ ਸ਼ੇਅਰ।